ਸੋ ਦੋਸਤੋ, ਜੇ ਅੱਜ ਪੰਜਾਬ ਦੇ ਹਾਲਾਤ ਤੇ ਨਿਗਾਹ ਮਾਰੀਏ ਤੇ ਪੰਜਾਬ ਦੇ ਹਾਲਾਤ ਬਹੁਤ ਚੰਗੇ ਨਹੀਂ ਰਹੇ, ਕਿਉਂਕਿ ਹਮੇਸ਼ਾ ਮਾਰਾਂ ਪਈਆਂ ਤੇ ਪੰਜਾਬ ਨੂੰ ਮਾਰ ਪਈ ਆ। ਸੋਕੇ ਦੀ ਮਾਰ ਪੰਜਾਬ ਨੂੰ ਪਈ ਹੈ, ਡੋਬੇ ਦੀ ਮਾਰ, ਹੜ੍ਹਾਂ ਦੀ ਮਾਰ ਪੰਜਾਬ ਨੂੰ ਪਈ ਹੈ। ਸੋ ਜਦੋਂ ਕਿਤੇ ਵਿਦੇਸ਼ੀ ਹਮਲਾ ਹੁੰਦਾ ਆ ਤੇ ਬੰਬਾਰੀ ਦੀ ਮਾਰ ਵੀ ਜਿਹੜੀ ਆ ਪੰਜਾਬ ਨੂੰ ਪੈਂਦੀ ਹੈ। ਸੋ ਬੜੀ ਔਖੀ ਘੜੀ ਦੇ ਵਿੱਚੋਂ ਅੱਜ ਪੰਜਾਬ ਦੇ ਲੋਕ ਨਿਕਲ ਰਹੇ ਆ। ਹੜ੍ਹਾਂ ਦੀ ਮਾਰ ਬਹੁਤ ਵੱਡੀ ਪੈ ਗਈ ਆ। 1988 ਤੋਂ ਜੇ ਦੇਖੀਏ ਤੇ ਵੱਡੀ ਮਾਰ 2025 ਵਾਲੀ ਪਈ ਹੈ। ਹਾਲੇ ਤੱਕ ਤਾਂ 2023 ਵਾਲੀ ਮਾਰ ਜਿਹੜੀ ਹੈ ਉਹ ਕਿਸਾਨ ਨਹੀਂ ਭੁੱਲ ਸਕੇ, ਪੰਜਾਬ ਦੇ ਲੋਕ ਨਹੀਂ ਭੁੱਲ ਸਕੇ। ਤੋ ਅੱਜ ਵੱਡੀ ਜਿਹੜੀ ਮਾਰ ਪਈ ਆ 2025 ਦੇ ਵਿੱਚ, ਔਰ ਸਾਰੇ ਦਰਿਆਵਾਂ ਦਾ ਪਾਣੀ ਜਿਹੜਾ ਪੰਜਾਬ ਦੇ ਵਿੱਚ ਛੱਡਿਆ ਗਿਆ ਆ, ਤੋ ਲਗਾਤਾਰ ਵਰਖਾ ਹੋ ਰਹੀ ਹੈ। ਕਿਤੇ ਨਾ ਕਿਤੇ ਮਿਸਮੈਨੇਜਮੈਂਟ ਦੀ ਜਿਹੜੀ ਘਾਟ ਰੜਕ ਰਹੀ ਹੈ ਸਾਨੂੰ, ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਉਹਨਾਂ ਉਪਰਾਲਿਆਂ ਦੀ ਘਾਟ ਰੜਕ ਰਹੀ ਹੈ ਜਿਹੜੇ ਕਿ ਹੜ੍ਹ ਆਉਣ ਤੋਂ ਪਹਿਲਾਂ ਜਿਹੜੇ ਕਿ ਉਹ ਕਰਨੇ ਹੁੰਦੇ ਆ। ਸੋ ਕਿਤੇ ਨਾ ਕਿਤੇ ਬਚਾਅ ਹੋ ਜਾਣਾ ਸੀਗਾ, ਪਰ ਦੁੱਖ ਦੀ ਘੜੀ ਦੇ ਵਿੱਚੋਂ ਅੱਜ ਪੰਜਾਬ ਗੁਜ਼ਰ ਰਿਹਾ ਆ। ਸੋ ਸਾਡੀ ਦੋਆਬਾ ਕਿਸਾਨ ਕਮੇਟੀ ਪੰਜਾਬ, ਅਸੀਂ ਫੈਸਲਾ ਕੀਤਾ ਕਿ ਅਸੀਂ ਰਲ ਮਿਲ ਕੇ ਜਥੇਬੰਦਕ ਤੌਰ ਤੇ ਹੜ੍ਹ ਪੀੜਤਾਂ ਦੀ ਮਦਦ ਕਰਨੀ, ਹਰ ਉਸ ਲੋੜਵੰਦ ਦੀ ਮਦਦ ਕਰਨੀ ਹੈ ਜਿਹੜਾ ਅੱਜ ਔਖੀ ਘੜੀ ਦੇ ਵਿੱਚ ਹੈ। ਸੋ ਜਥੇਬੰਦੀ ਵੱਲੋਂ ਅਪੀਲ ਆ ਪੰਜਾਬ ਵਾਸੀਆਂ ਨੂੰ ਕਿ ਜਿੱਥੇ ਵੀ ਕਿਤੇ ਰਾਸ਼ਨ ਦੀ ਲੋੜ ਹੈ, ਜਿੱਥੇ ਵੀ ਕਿਤੇ ਚਾਰੇ ਦੀ ਲੋੜ ਆ, ਜਿੱਥੇ ਵੀ ਕਿਤੇ ਤੂੜੀ ਦੀ ਲੋੜ ਆ ਜਾਂ ਕਿਤੇ ਲੋੜਵੰਦ ਸਮਾਨ ਦੀ ਲੋੜ ਹੈ, ਸੋ ਉਹਨਾਂ ਨੂੰ ਬੇਨਤੀ ਹੈ ਕਿ ਸਾਡੀ ਜਥੇਬੰਦੀ ਦੇ ਨਾਲ ਜਿਹੜਾ ਕੰਟੈਕਟ ਕਰੋ। ਸੋ ਸਾਡੀ ਜਥੇਬੰਦੀ ਪਹਿਲਾਂ ਵੀ ਜਿਹੜੀ ਆ ਹੜ੍ਹ ਪੀੜਤਾਂ ਦੀ ਆਪਣੇ ਤੌਰ ਤੇ ਮਦਦ ਕਰ ਰਹੀ ਹੈ, ਜਥੇਬੰਦਕ ਤੌਰ ਤੇ ਜਿਹੜਾ ਜਥੇਬੰਦੀ ਦੇ ਫੈਸਲੇ ਅਨੁਸਾਰ ਐਲਾਨ ਕੀਤਾ ਆ। ਸੋ ਇਹਦੇ ਵਿੱਚ ਦੋ ਤੁਹਾਨੂੰ ਹੈਲਪਲਾਈਨ ਨੰਬਰ ਦੇਣੇ ਆ। ਉਹ ਹੈਲਪਲਾਈਨ ਨੰਬਰ ਹੈਗੇ ਆ 7305000003 ਤੇ ਦੂਸਰਾ ਹੈਲਪਲਾਈਨ ਨੰਬਰ ਹੈਗਾ ਆ 9464299305। ਸੋ ਇਹਨਾਂ ਨੰਬਰਾਂ ਤੇ ਲੋੜਵੰਦ ਵੀਰ ਜਿਹੜੇ ਉਹ ਸੰਪਰਕ ਕਰ ਸਕਦੇ ਆ।